ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 5 ਦਿਨਾਂ ਦੀ ਗੱਲ ਕਰਾਂਗੇ। ਚੱਲ ਕੱਲ੍ਹ ਤੋਂ ਜਿਹੜਾ ਨਵਾਂ ਮਹੀਨਾ ਚੱਲ ਰਿਹਾ ਅਕਤੂਬਰ ਦਾ, 5 ਅਕਤੂਬਰ ਤੱਕ ਦੀ ਮੌਸਮ ਅਪਡੇਟ ਤੁਹਾਨੂੰ ਦਿਆਂਗੇ। ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦੇ ਵਿੱਚ ਇੱਕ ਸਿਸਟਮ ਦਸਤਕ ਦੇਣ ਜਾ ਰਿਹਾ, ਜਿਹਦੀ ਗੱਲਬਾਤ ਅਸੀਂ ਪਹਿਲਾਂ ਵੀ ਕਰ ਚੁੱਕੇ ਹਾਂ ਤੇ ਇਸ ਸਿਸਟਮ ਬਾਰੇ ਆਪਾਂ ਗੱਲ ਜਿਹੜੀ ਇਸ ਵੀਡੀਓ ਦੇ ਵਿੱਚ ਕਰਾਂਗੇ ਤੇ ਜਿਹੜਾ ਇਸ ਵੇਲੇ ਮੌਜੂਦਾ ਇੱਕ ਹਲਕਾ ਜਿਹਾ ਸਿਸਟਮ ਚੱਲਦਾ ਪਿਆ, ਇਹਦੀ ਵੀ ਅਪਡੇਟ ਤੁਹਾਨੂੰ ਦਿਆਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਲਾਈਵ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਆਥਣ ਦੇ ਇਸ ਵੇਲੇ 5:15 ਵੱਜ ਚੱਲੇ ਆ, 30 ਸਤੰਬਰ ਦੀ ਸ਼ਾਮ ਹੈ ਜਿਹੜੀ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਅੱਜ ਜੇਕਰ ਦੇਖਦੇ ਹਾਂ ਤੇ ਕੁਝ ਟੁੱਟਵੇਂ ਤੌਰ 'ਤੇ ਜਿਹੜੀ ਹਲਕੀ ਜਿਹੀ ਬੱਦਲਵਾਈ ਕੁਝ ਖੇਤਰਾਂ ਦੇ ਵਿੱਚ ਬਣੀ ਹੋਈ ਆ। ਪੰਜ ਸੱਤ ਕਣੀਆਂ ਕੁਝ ਖੇਤਰਾਂ ਦੇ ਵਿੱਚ ਡਿੱਗੀਆਂ ਵੀ ਨੇ ਤੇ ਬਹੁਤੇ ਖੇਤਰਾਂ 'ਚ ਗਰਮ ਤੇ ਖੁਸ਼ਕ ਰਹੇ ਨੇ ਪੰਜਾਬ ਦੇ। ਤੇ ਦੂਜੇ ਪਾਸੇ ਤੁਸੀਂ ਦੇਖ ਸਕਦੇ ਹਾਂ ਕਿ ਹਰਿਆਣੇ ਦੇ ਵਿੱਚ ਤਗੜਾ ਬੱਦਲ ਇਸ ਵੇਲੇ ਬਣਿਆ ਹੋਇਆ ਤੇ ਇੱਧਰ ਦਿੱਲੀ, ਗੁਰੂਗ੍ਰਾਮ, ਨੋਇਡਾ, ਪੱਛਮੀ ਯੂਪੀ, ਰਾਜਸਥਾਨ ਦੇ ਦੱਖਣ ਪੂਰਬੀ ਖੇਤਰ ਤੇ ਮੱਧ ਪ੍ਰਦੇਸ਼ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਦੇ ਨਾਲ ਗਰਜ ਲਿਸ਼ਕ ਨਾਲ ਮੀਂਹ ਜਿਹੜੇ ਆ ਜਾਰੀ ਨੇ। ਕਿਉਂ ਜਾਰੀ ਨੇ? ਕਿਉਂਕਿ ਜਿਹੜਾ LPA deep depression ਬਣ ਚੁੱਕਿਆ ਸੀ, ਜਿਹੜਾ ਮਹਾਰਾਸ਼ਟਰ ਗੁਜਰਾਤ ਤੋਂ ਅੱਗੇ ਲੰਘਦਾ ਹੋਇਆ ਅਰਬ ਸਾਗਰ ਵੱਲ ਨੂੰ ਕੂਚ ਕਰ ਚੁੱਕਾ, ਉਹਦੇ ਵਿੱਚੋਂ ਨਿਕਲਦੀਆਂ ਜਿਹੜੀਆਂ ਨਮੀ ਭਰਪੂਰ ਹਵਾਵਾਂ ਜਿਹੜੀਆਂ ਅਰਬ ਸਾਗਰ ਤੋਂ ਆਉਂਦੀਆਂ, ਸਿੱਧਾ ਕੂਚ ਕਰ ਰਹੀਆਂ ਨੇ ਉੱਤਰ ਭਾਰਤ ਵੱਲ, ਜਿਹਦੇ ਨਾਲ ਇਹ ਮੀਂਹ ਲੱਗ ਰਹੇ ਨੇ। ਪੰਜਾਬ ਦੇ ਵਿੱਚ ਵੀ ਅਗਲੇ 24-36 ਘੰਟਿਆਂ ਦੇ ਵਿੱਚ ਮੀਂਹ ਦੇ ਜਿਹੜੇ ਸੈੱਲ ਨੇ ਉਹ ਬਣ ਸਕਦੇ ਨੇ। ਅੱਜ ਰਾਤ ਵੀ ਕੁਛ ਖੇਤਰਾਂ ਦੇ ਵਿੱਚ ਹੋ ਸਕਦਾ ਕੱਲ੍ਹ ਤੜਕੇ ਸਵੇਰੇ ਕਿਤੇ ਹਲਕੇ ਤੇਜ਼ ਛਰਾਟੇ ਪਹੁੰਚਣ ਜਾਂ ਕੱਲ੍ਹ ਦੁਪਹਿਰ ਬਾਅਦ ਫਿਰ ਤੋਂ ਗਰਜ ਲਿਸ਼ਕ ਨਾਲ ਮੀਂਹ ਦੇ ਜਿਹੜੇ ਚਾਂਸ ਹੋਣਗੇ, ਪਰ ਇਹ ਕਾਰਵਾਈਆਂ ਘੱਟ ਖੇਤਰੀ ਹੋਣਗੀਆਂ, ਤਗੜੇ ਮੀਂਹ ਬਹੁਤੇ ਖੇਤਰਾਂ ਦੇ ਵਿੱਚ ਨਹੀਂ ਪਹੁੰਚਣਗੇ। ਇਸ ਤੋਂ ਇਲਾਵਾ ਜੇਕਰ ਹਰਿਆਣੇ ਦੀ ਗੱਲ ਕਰਦੇ ਹਾਂ ਤੇ ਹਰਿਆਣੇ ਦੇ ਖਾਸ ਕਰ ਦੱਖਣ ਪੂਰਬੀ ਤੇ ਪੱਛਮੀ ਭਾਗਾਂ ਦੇ ਵਿੱਚ ਮੀਂਹ ਦੇ ਚਾਂਸ ਨੇ। ਇੱਥੇ ਗਰਜ ਲਿਸ਼ਕ ਨਾਲ ਤਗੜੇ ਬੱਦਲ ਬਣਨ ਦੇ ਨਾਲ ਕਿਤੇ ਕਿਤੇ ਹਲਕੇ ਕਿਤੇ ਤੇਜ਼ ਛਰਾਟੇ ਸੰਭਵ ਨੇ ਆਉਂਦੇ ਘੰਟਿਆਂ ਦੇ ਵਿੱਚ ਵੀ ਤੇ ਕੱਲ੍ਹ ਵੀ ਇਹਨਾਂ ਖੇਤਰਾਂ ਦੇ ਵਿੱਚ ਮੀਂਹ ਲੱਗਣਗੇ। ਇਸ ਤੋਂ ਇਲਾਵਾ ਜਿਹੜੇ ਸਿਸਟਮ ਬਾਰੇ ਆਪਾਂ ਤੁਹਾਨੂੰ ਅਪਡੇਟ ਕਰ ਚੁੱਕੇ ਹਾਂ ਕਿ 1 ਅਕਤੂਬਰ ਦੇ ਪਹਿਲੇ ਹਫ਼ਤੇ ਦੇ ਅਖੀਰਲੇ ਦਿਨਾਂ ਦੇ ਵਿੱਚ, ਯਾਨੀ ਕਿ 4, 5, 6 ਜਾਂ ਹੋ ਸਕਦਾ 5, 6, 7 ਜਾਂ ਹੋ ਸਕਦਾ 5 ਦੀ ਦੁਪਹਿਰ ਤੋਂ ਬਾਅਦ, ਯਾਨੀ ਕਿ 5, 6, 7, 8, ਇਹਨਾਂ ਦਿਨਾਂ ਦੇ ਵਿੱਚ ਇੱਕ ਤਗੜੀ western disturbance ਜਿਹੜਾ ਕਿ ਉੱਪਰਲੇ ਪੱਧਰ 'ਤੇ ਜਿਹੜਾ ਪ੍ਰਭਾਵਿਤ ਕਰੇਗਾ ਪੰਜਾਬ ਦੇ ਬਹੁਤੇ ਖੇਤਰ, ਹਰਿਆਣੇ ਦੇ ਬਹੁਤੇ ਖੇਤਰ, ਰਾਜਸਥਾਨ ਦੇ ਉੱਤਰੀ ਭਾਗ, ਪੂਰਬੀ ਭਾਗ, ਹਿਮਾਚਲ, ਉੱਤਰਾਖੰਡ, ਜੰਮੂ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪਲੱਸ ਗੜੇਮਾਰ ਪਲੱਸ ਤੇਜ਼ ਮੀਂਹ, ਤੇਜ਼ ਛਰਾਟੇਦਾਰ ਮੀਂਹ ਜਿਹੜੇ ਹੁੰਦੇ ਆ, ਉਹ ਇਹਨਾਂ ਖੇਤਰਾਂ ਦੇ ਵਿੱਚ ਲੱਗਣਗੇ। ਚੜ੍ਹਦੇ ਪਾਰੇ ਨੂੰ ਠੱਲ੍ਹ ਪਾਉਣ ਦੇ ਲਈ ਇਹ ਸਿਸਟਮ ਆ ਰਿਹਾ, ਜਿੱਥੇ ਟੈਂਪਰੇਚਰ 37, 38 'ਤੇ ਜਾ ਰਿਹਾ, ਕਿਉਂਕਿ ਪੁਰੇ ਦਾ ਵਹਾਅ ਚੱਲਦਾ ਪਿਆ, ਪੁਰੇ ਦੀ ਹਵਾ ਚੱਲ ਰਹੀ ਆ ਪੰਜਾਬ ਦੇ ਵਿੱਚ, ਹਰਿਆਣਾ, ਰਾਜਸਥਾਨ ਦੇ ਵਿੱਚ। ਸੋ ਚੜ੍ਹਦੇ ਪਾਰੇ ਨੂੰ ਠੱਲ੍ਹ ਪਾਵੇਗਾ ਇਹ ਸਿਸਟਮ ਤੇ ਅੱਜ ਮੌਸਮ ਵਿਭਾਗ ਨੇ ਅਲਰਟ ਵੀ ਜਿਹੜੇ ਆ ਇਹ ਸਿਸਟਮ ਬਾਰੇ ਕਰ ਦਿੱਤੇ ਨੇ। ਇਹ ਸਿਸਟਮ ਆ ਰਿਹਾ, ਇਹ ਗੱਲ ਕਲੀਅਰ ਹੈ। ਪ੍ਰਭਾਵਿਤ ਕਰੇਗਾ, ਇਹ ਵੀ ਗੱਲ ਕਲੀਅਰ ਹੈ। ਮੀਂਹ ਗੜੇਮਾਰੀ ਦੇਵੇਗਾ, ਇਹ ਵੀ ਗੱਲ ਕਲੀਅਰ ਹੈ। ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਮੀਂਹ ਲੱਗਣਗੇ, ਗੜੇਮਾਰ ਕਿੱਥੇ ਹੋਏਗੀ ਹਰਿਆਣਾ ਪੰਜਾਬ ਦੇ ਵਿੱਚ ਤੇ ਪਹਾੜਾਂ ਦੇ ਵਿੱਚ ਕੀ ਸਿਚੁਏਸ਼ਨ ਬਣੇਗੀ, ਕੀ ਉੱਥੇ ਮੀਂਹ ਤਗੜੇ ਲੱਗਣਗੇ ਪਹਾੜਾਂ ਦੇ ਵਿੱਚ, ਇਹ ਸਾਰੀ ਗੱਲਬਾਤ ਆਪਾਂ ਆਉਂਦੇ ਦਿਨਾਂ ਦੇ ਵਿੱਚ ਹੋਰ ਜਦੋਂ ਤਸਵੀਰ ਸਾਫ਼ ਹੋਵੇਗੀ ਤੇ ਤੁਹਾਨੂੰ ਲਾਈਵ ਆ ਕੇ ਅਪਡੇਟ ਦਿਆਂਗੇ। ਸਿੱਧਾ ਤੁਹਾਨੂੰ ਇੱਕ ਅਪਡੇਟ ਜੋ ਮੌਸਮ ਵਿਭਾਗ ਦੀ ਰਿਪੋਰਟ ਹੈ, ਉਹ 'ਤੇ ਤੁਹਾਨੂੰ ਲੈ ਕੇ ਚੱਲ ਰਹੇ ਹਾਂ। ਸਕਰੀਨ 'ਤੇ ਦੇਖ ਸਕਦੇ ਹੋ, ਅਸੀਂ 5 ਤੇ 6 ਤਰੀਕ ਦੇ ਲਈ ਭਾਰੀ ਮੀਂਹ ਦੇ ਜਿਹੜੇ ਅਲਰਟ ਜਾਰੀ ਕੀਤੇ ਜਾ ਚੁੱਕੇ ਨੇ ਤੇ ਸਕਰੀਨ 'ਤੇ ਤੁਸੀਂ ਦੇਖ ਵੀ ਸਕਦੇ ਆ, thunderstorm, ਲਾਈਟਨਿੰਗ ਤੇ ਗਸਟੀ ਵਿੰਡ ਆਈਸੋਲੇਟਡ ਪਲੇਸਿਸ, ਯਾਨੀ ਗਰਜ ਲਿਸ਼ਕ ਨਾਲ ਤੇਜ਼ ਮੀਂਹ। ਇਹ ਯੈਲੋ ਅਲਰਟ ਜਿਹੜੇ 5, 6, 7, 8 ਇਹਨਾਂ ਦਿਨਾਂ ਦੇ ਵਿੱਚ ਜਾਰੀ ਕੀਤੇ ਗਏ ਨੇ। ਇਹ ਸਿਸਟਮ 4 ਤਰੀਕ ਤੋਂ ਵੀ ਸ਼ੁਰੂ ਹੋ ਸਕਦਾ। 4 ਤਰੀਕ ਨੂੰ ਬੱਦਲਵਾਈ ਦੇ ਨਾਲ ਕੁਝ ਖੇਤਰਾਂ ਦੇ ਵਿੱਚ ਛਰਾਟੇ ਲੱਗਣ ਦੇ ਆਸਾਰ ਹੋਣਗੇ। ਬਾਕੀ ਲਾਈਵ ਅਪਡੇਟ ਤੁਹਾਨੂੰ ਇਸ ਸਿਸਟਮ ਬਾਰੇ ਕਰਦੇ ਰਹਾਂਗੇ। ਧੰਨਵਾਦ।